ਉਹ ਸਾਰਾ ਦਿਨ ਵਾੜੇ ਤੇ ਬੈਠਾ ਰਹਿਣਾ। ਉਹ ਵੱਡਾ ਛੋਟੇ ਬੰਨੀ ਧੱਕ ਦਿੰਦਾ, ਛੋਟਾ ਵੱਡੇ ਬੰਨੀ ਧੱਕ ਦਿੰਦਾ। ਜੇ ਘਰੇ ਜਾਵਾਂ ਤਾਂ ਦੂਰੋਂ ਹੀ ਆਖਣਗੀਆਂ, ਬਾਬਾ ਅੰਦਰ ਨਾ ਹੀ ਪੋਚੇ ਲੱਗੇ ਐ। ਜੇ ਰੋਟੀ ਮੰਗੋ, ਵੱਡੀ ਆਖੂ ਛੋਟੀ ਕੋਲੋਂ ਖਾ ਲਾ, ਛੋਟੀ ਆਖੂ ਅੱਜ ਵੱਡੀ ਕੋਲੋਂ ਖਾ ਲਾ। ਘਰੇ ਸਾਲੀ ਰੋਟੀ ਦੀ ਲੜਾਈ, ਫੇਰ ਆਖੀਦਾ ਗੁਰਦੁਆਰੇ ਜਾਂਦੇ ਆ, ਉੱਥੇ ਸਾਲੀ ਪ੍ਰਧਾਨਗੀ ਦੀ ਲੜਾਈ। ਜੇ ਬੰਦਾ ਜਾਵੇ ਤਾਂ ਜਾਵੇ ਕਿੱਥੇ? ਫੇਰ ਕਹਿੰਦੇ ਬਾਬਾ ਬੋਲਦਾ, ਬਾਬਾ ਬੋਲੇ ਨਾ ਉਹਦੀ ਭੈਣ ਦੇ।
ਓਏ ਆ ਜਾ, ਹੋਰ ਸੁਣਾ ਪ੍ਰੀਤਮ ਸਿਆਂ।
ਨਾ ਹੋਰ ਤੇ ਕੀ ਹੀਰ ਸੁਣਨੀ ਐ? ਤੈਨੂੰ ਨਹੀਂ ਪਤਾ, ਪੜ੍ਹਾ ਤੇ ਲਿਖਾ ਤੇ ਓ ਮੈਂ ਵੀਹ ਕਿੱਲੇ ਬੈ ਪੈਲੀ ਲੈਤੀ, ਓਏ ਕਾਲੇ ਬਲਦ ਤਰ੍ਹਾਂ ਕਮਾਈ ਕੀਤੀ। ਉਲਟੇ ਮੈਨੂੰ ਆਂਹਦੇ ਲੈ ਤੈਂ ਬਾਬਾ ਕੀ ਕੀਤਾ?
ਓਏ ਆਪਦੀ ਔਲਾਦ ਖਾਤਰ ਰੇ ਕੀ ਕਰਦਾ ਹੈ?
ਜਰਦਾ ਮੈਂ ਕਦੋਂ ਲਾਉਣਾ ਜਰਦਾ?
ਉਹ ਮੈਂ ਤੈਨੂੰ ਐ ਕਹਿ ਰਿਹਾ ਵੀ ਆਪਦੀ ਔਲਾਦ ਖਾਤਰ ਰੇ ਕੀ ਤੰਦ ਪੜਦਾ।
ਉਹ ਤਾਂ ਤੇਰੀ ਗੱਲ ਠੀਕ ਹੈ ਪੁੱਤ ਮਿੱਤਰੂ, ਉਹ ਪਰ ਮੈਂ ਪਿਓ ਐ। ਉਹ ਕੰਜਰਾ ਇਹਨਾਂ ਨੂੰ ਪੁੱਛ, ਇਹਨਾਂ ਨੇ ਇੱਕ ਦਿਨ ਬੁੜੇ ਨਹੀਂ ਹੋਣਾ।
ਸਹੀ ਗੱਲ ਹੈ।
ਫੇ ਮੇਰੀ ਜੂਨ ਬਹੁਤ ਮਾੜੀ ਆ ਪੁੱਤ, ਕੁੱਤੇ ਤਰ੍ਹਾਂ। ਲੈ ਕੁੱਤੇ ਤੋਂ ਹੀ ਯਾਦ ਆ ਗਿਆ, ਮੇਰੇ ਸਾਲੇ ਇੱਕ ਸਾਢੇ ਚਾਰ ਹਜ਼ਾਰ ਦੀ ਸੁੰਗੜੀ ਜੇ ਮੂੰਹ ਵਾਲੀ ਨਾ ਪਾਈਆ ਕੁ ਦੀ ਕਤੂਰੀ ਲਈ ਬੈਠੇ ਆ। ਉਹਨੂੰ ਸਾਰਾ ਦਿਨ ਚੱਕੀ ਰੱਖਣਗੇ, ਆਖੇ ਇਹ ਤਾਂ ਸਾਡਾ ਪੱਦ ਹੈ, ਇਹ ਤਾਂ ਸਾਡਾ ਪੱਦ ਹੈ, ਇਹ ਤਾਂ ਪੱਦ ਹੈ।
ਓਏ ਪੱਤ ਨਹੀਂ, ਉਹਦਾ ਨਾਂ ਪੱਗ ਹੈ, ਪੱਗ ਹੱਟ ਵਾਲਿਆਂ ਦੀ ਕਤੀੜ ਆ ਉਹ।
ਹੱਥ ਹੋਈ ਪਈ ਆ ਯਾਰ, ਹੱਥ ਵਾਲਿਆਂ ਦੀ ਖੱਟ ਕਤੀੜ ਸਾਰਾ ਦਿਨ ਵੱਡਾਂ ਤੇ ਬੈਠੀ ਰਹੂ। ਦੇ ਜਾ ਕੇ ਮੈਂ ਬਹਿ ਲੂੰ, ਅਗੇ ਬਾਬਾ ਤੂੰ ਤਾਂ ਗੰਦ ਪਾਉਣਾ ਹੈ। ਉਹਨੂੰ ਸਾਰਾ ਦਿਨ ਪੁੱਛ ਪੁੱਛ ਜੇ ਮੈਨੇ ਮੈਨੂੰ ਕਰਨਗੇ ਜਾ ਜਾ ਜਾ। ਹੱਥ ਹੋਈ ਪਈ ਆ ਯਾਰ, ਉਹਨੂੰ ਦੁੱਧ ਨਾਲ ਬਿਸਕੁਟ ਦਿੰਦਾ, ਮੈਨੂੰ ਤੱਤੀ ਚਾਹ ਨਹੀਂ ਮਿਲਦੀ। ਫੇਰ ਆਂਹਦੇ ਬਾਬਾ ਬੋਲਦਾ, ਬਾਬਾ ਬੋਲਣਾ ਉਹਦੀ ਭੈਣ ਦੇ।